ਈਵਨ 3 ਸਾਲ ਹੋ ਗਏ ਆਪ ਦੀ ਸਰਕਾਰ ਨੂੰ ਔਰ ਇਹਨਾਂ 3 ਸਾਲਾਂ ਚ ਜਿਹੜਾ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਦੀ ਕੁੱਝੀਆਂ ਸਰਕਾਰਾਂ ਨੂੰ ਨਕਾਰਿਆ ਕੁੱਝੀਆਂ ਪਾਰਟੀਆਂ ਨੂੰ ਕਾਂਗਰਸ ਔਰ ਆਕਰਲੀ ਜਾਲ ਬੀਜੇਪੀ ਸਾਡੀਆਂ ਪਾਰਟੀਆਂ ਨੂੰ ਦਰਕਾਰ ਕੇ ਕਿਉਂਕਿ ਪੰਜਾਬ ਦਾ ਮਾਹੌਲ ਵਾਤਾਵਰਨ ਬਰਾਤੀ ਰੱਗ ਦਾ ਬੜਾ ਬੁਰਵਾਰ ਗੱਗੇ ਸਟਰੀਜ਼ ਦਨ ਸੀਗਾ ਲੋਟਾ ਕੋ ਆ ਵੀ ਹੋ ਰਹੀ ਹੈ ਔਰ ਲਾਂਡਰ ਰਾਡਰ ਕ੍ਰਪਸ਼ਨ ਕੀ ਸਟੇਮ ਪੜੇ ਹੋਏ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਬਦਲਾਓ ਲਿਆਂਦਾ ਰ ਭਗਵਾਨਤ ਬਾਣ ਔਰ ਇਨਰਜੀ ਪਾਰਟੀ ਸੁਪਰੀਮੋ ਜਿਹੜੇ ਸੀ ਕੇਜਰੀਵਾਲ ਸਾਹਿਬ ਉਹ ਕੇਜਰੀਵਾਲ ਸਾਹਿਬ ਇਹਨਾਂ ਨੇ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੂੰ ਦੇ ਨਾਲ ਇੱਕ ਛਲ ਔਰ ਕਪੜ ਕੀਤਾ ਧੋਖਾ ਕੀਤਾ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਪੰਜਾਬ ਦੇ ਵਿੱਚ ਡਰਗ ਜਿਹੜੀ ਆ ਔਰ ਰੈਗਿਸਟਰੀਸਟ੍ਰੀ ਮੈਂ ਔਰ ਜਿਹੜਾ ਲਾਂਡਰ ਦੀਆਂ ਪ੍ਰੋਬਲਮ ਹੈ ਇਹ ਸਾਰੀਆਂ 3 ਮਹੀਨਿਆਂ 'ਚ ਖਤਮ ਕਰ ਦਾਂਗੇ 3 ਮਹੀਨਿਆਂ 'ਚ ਖਤਮ ਧੱਕੀ ਹੋਣਾ ਇਹ 3 ਸਾਲ ਹੋ ਗਏ ਔਰ ਮੈਂ ਕਹਿ ਸਕਦਾ ਅਸੀਂ ਅੱਤਵਾਦ ਦਾ ਸਮਾਂ ਵੀ ਦੇਖਿਆ ਜਦੋਂ ਰੋਟਰੀਜ਼ਮ ਸੀ ਉਸ ਸਮੇਂ ਦੇ ਵਿੱਚ ਵੀ ਐਨੇ ਹਾਲਾਤ ਨਾਜੁਕ ਨਹੀਂ ਹੋਏ ਲੁੱਟਾ ਖੋਹਾਂ ਔਰ ਮੰਦਰਾਂ ਤੇ ਉੱਤੇ ਅਟੈਕ ਹੋਣਾ ਅੱਜ ਵੀ ਜਦੋਂ ਇਹ ਪੰਜਾਬ ਦੇ ਵਿੱਚ ਆਏ ਹੋਏ ਨੇ ਕੇਸਰੀਵਾਲ ਸਾਹਿਬ ਤੇ ਅੱਜ ਵੀ ਮੰਦਰ ਤੇ ਅਟੈਕ ਹੋਇਆ ਜਨੰਦਰ ਚ ਪਤਾ ਲੱਗਿਆ ਪੂਰੀ ਥਾਣਿਆਂ ਤੇ ਅਟੈਕ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਲੁੱਟਾ ਖੋਹਾਂ ਆਮ ਹੋ ਰਹੀਆਂ ਤੁਸੀਂ ਦੇਖੋ ਕੋਈ ਵੀ ਆਪਣੀ ਧੀ ਬੇਨ ਔਰਤ ਕੋਈ ਵਾਲੀਆਂ ਪਾ ਕੇ ਕੰਨਾਂ 'ਚ ਗਹਿਣੇ ਪਾ ਕੇ ਆਮ ਜਾਣ ਸਕਦੀ। ਛੋਨਾ ਦਾ ਕੋਨਾ ਹੀ ਕੋਨਾ ਇੱਥੇ ਤਾਂ ਮੋਬਾਈਲ ਨਹੀਂ ਛੱਡਦੇ। ਔਰ ਬੈਂਕਾਂ ਲੁੱਟੀਆਂ ਜਾ ਰਹੀਆਂ। ਜੁਐਲਰੀ ਦੀ ਦੁਕਾਨਾਂ ਤੇ ਸ਼ਰਿਆਮ ਦਿਨ ਦਿਹਾੜੇ ਲੋਟਾ ਹੋ ਰਹੀਆਂ ਨੇ। ਜੀ ਔਰ ਬੈਂਕ ਚੋਰੀਆਂ ਦੀ ਦਰ ਮਨ ਦੇਖ ਲਓ। ਰੋਜ਼ ਨਛੇ ਦੇ ਨਾਲ ਇੱਕ ਅੱਧਾ ਰੋਜ਼ ਬੰਦਾ ਬੱਦ ਰਿਹਾ। ਤੁਸੀਂ ਪੰਜਾਬ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਵੱੱਤਰ ਹੋ ਚੁੱਕੇ। ਔਰ ਇਹਨਾਂ ਹਾਲਾਤਾਂ ਨੂੰ ਸੰਭਾਲਣ ਦੇ ਵਿੱਚ ਸੰਭਾਲਣ ਦੇ ਵਿੱਚ ناکਾਮ ਹੋਈ ਹੈ ਇਹ ਸਰਕਾਰ ਕਿਉਂਕਿ ਮੈਨੂੰ ਇਹ ਲੱਗਦਾ ਕਿ ਭਗਵਾਨ ਤੋਂ ਬਾਹਰ ਰਿਮੋਟ ਨਾਲ ਦਿੱਲੀੋਂ ਚੱਲਦੀ ਹੈ ਔਰ ਲੋਕਾਂ ਦੇ ਪੰਜਾਬ ਹਿੰਦੂ ਦਿੱਲੀ ਦੇ ਲੋਕਾਂ ਨੇ ਤਾਂ ਆਪ ਵਾਲਿਆਂ ਨੂੰ ਨਕਾਰਤਾ ਔਰ ਹੁਣ ਉਤੋਂ ਵੇਲੇ ਹੋ ਕੇ ਪੰਜਾਬ ਦੇ ਵਿੱਚ ਡੇਰੇ ਲਾ ਲੈਨੇ ਆਪਾਤਨਾ ਦੀ ਗੱਲ ਕੀਤੀ ਕਿ ਆਪਣੇ ਆਏ ਨੇ ਕੇਜੀਵਰ ਸਾਹਿਬ ਦਾਸਸ ਅ ਅ ਦਸ ਦਿਨਾਂ ਵਾਸਤੇ ਔਰ ਉਹਨਾਂ ਨੇ ਪੰਜਾਬ 'ਚ ਇਹ ਆਉਣਾ ਮੈਂ ਸਮਝਦਾ ਕਿ ਇੱਕ ਕਟੜਪੁੱਤਰੀ ਦੀ ਤਰ੍ਹਾਂ ਭਗਵਾਨ ਤੁਮਾਨ ਨੂੰ ਕੰਮ ਨਹੀਂ ਕਰਨਾ ਚਾਹੀਦਾ ਪੰਜਾਬੀ ਹੈ ਪੰਜਾਬੀ ਲੋਕਾਂ ਦਾ ਲੋਕਾਂ ਦੇ ਵਿੱਚ ਹਿੰਦੂ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਮਾਣ ਸਤਿਕਾਰ ਦਿੱਤਾ ਇਹ ਪੰਜਾਬ ਦੇ ਲੋਕ ਅਜੇ ਕਟੜਪੁੱਤਰੀ ਦਾ ਸ਼ਿਕਾਰ ਨਹੀਂ ਹੋਏ ਇਸ ਲਈ ਜ਼ਰੂਰੀ ਹੈ ਕਿ ਕਿ ਪੰਜਾਬ ਦੇ ਹਾਲਾਤ ਠੀਕ ਕਰ ਲਈ ਔਰ ਜਿਹੜੇ ਕਹਿੰਦੇ ਤੇ ਰੰਗਲਾ ਪੰਜਾਬ ਬਣਾਉਣਾ ਹੈ ਰੰਗਲਾ ਪੰਜਾਬ ਦਾ ਕੀ ਬੋਲਣਾ ਹੈ ਔਰ ਇਹ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ 3 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਉਹ ਬੈਂਕਾਂ ਤੋਂ ਗਵਰਨਮੈਂਟ ਏਜੰਸੀਆਂ ਤੋਂ ਆਰਬੀਆਈ ਤੋਂ ਇਹ ਸਰਕਾਰ ਨੇ ਚੁੱਕਿਆ ਔਰ ਇਹ ਕਹਿ ਸਕਦੇ ਕੋਈ ਸੇਫਟੀ ਇਹਨਾਂ ਕੋ ਤਾਂ ਗਨਮਨ ਨਹੀਂ ਬੀਬੀ ਟੀਟੀ ਤੇਜਰੀਵਾਲ ਸੇਫ ਹੈ ਪਰ ਪੰਜਾਬ ਦਾ ਜਿਹੜਾ ਹਮਨਾ ਅਕਰ ਹੈ ਉਹ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ ਔਰ ਜਿਵੇਂ ਇਸ ਤਰ੍ਹਾਂ ਦੀਆਂ ਬਾਹਰ ਦਾਤਾ ਸੀ ਰੋਜ਼ ਪੜਦੇ ਆ ਖਵਾਰਾਂ ਚੌਂਦੀ ਹੈ ਔਰ ਮੈਨੂੰ ਤਾਂ ਇਹ ਕਹਿਣ ਚਾਹੁੰਦੇ ਨੇ ਵੀ ਜਿਹੜਾ ਲੋਕਾਂ ਨਾਲ ਇਹਨਾਂ ਨੇ ਛਲਾਬਾ ਕੀਤਾ ਕੀ ਅਮਰਸਰ ਪਤਾ ਲੱਗਿਆ ਵੀ ਕਿ ਅਮਰਸਰ ਹਰਮੰਦਰ ਸਾਹਿਬ ਦੇ ਮੱਥਾ ਟੇਕਣ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਤੇ ਤੇਜਰੀਵਾਲ ਪਾਰਟੀ ਸਮੂਹ ਨੂੰ ਉਹ ਨਾਲ ਦੀ ਨਾਲ ਅੱਜ ਮੈਂ ਆਪਣੀਆਂ ਗਲਤੀਆਂ ਦਾ ਆਪਣੀਆਂ ਨਾਕਾਮੀਆਂ ਦੀ ਮਾਫੀ ਵੀ ਮੰਗਣ ਗੁਰਦੁਆਰਾ ਸਾਹਿਬ ਜਾ ਕੇ ਕਿ ਸਾਨੂੰ ਸਾਤੋਂ ਭੁੱਲਾ ਹੋਈਆਂ ਅਸੀਂ ਅਸੀਂ ਤਿੰਨਾਂ ਸਾਲਾਂ ਚ ਕੰਟਰੋਲ ਨਹੀਂ ਕਰ ਸਕੇ ਪੰਜਾਬ ਚ ਦੇ ਵਿੱਚ ਨਾ ਡਰੱਗ ਨੂੰ ਨਾ ਗੈਂਗਸਟਰイズਮ ਨੂੰ ਤੇ ਨਾ ਅਸੀਂ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਅੱਜ ਵੀ ਮੈਂ ਕਹਿ ਸਕਦਾ ਹਾਂ ਪੰਜਾਬ ਚ ਕਰਪਸ਼ਨ ਦਾ ਬੋਲਬਾਲਾ ਹੈ ਔਰ ਬਿਊਰੋਕ੍ਰੇਟ আর ਜਿਹੜੇ ਮੁਲਾਜ਼ਮ ਹੈ ਅੱਜ ਵੀ ਉਹ ਧਰਨਿਆਂ ਤੇ ਬੈਠੇ ਨੇ ਅੱਜ ਵੀ ਉਹ ਟੈਂਕੀਆਂ ਤੇ ਚੜ ਰਹੇ ਨੇ ਇਸ ਲਈ ਇਹ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਦਾ ਦੁੱਖ ਹੈ ਆਏ ਹਰਮੰਦਰ ਸਾਹਿਬ ਆਪਣੀਆਂ ਭੁਲਨਾ ਬਖਸ਼ਾਓ ਔਰ ਕੈ ਜੀ ਕੈ ਜੀ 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 ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਮੁੱਖ ਮੰਤਰੀ ਕੋ ਗਵੰਤ ਮਨਾਇਆ ਹੈ ਇਹਨੂੰ ਰਿਮੋਟ ਤੇ ਚਲਾਉਣ ਦੀ ਬਜਾਏ ਪੰਜਾਬੀਆਂ ਦੇ ਹੱਥ ਨੂੰ ਮਜ਼ਬੂਤ ਕਰੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਹਿੱਤ ਹੋਊਗਾ ਪੰਜਾਬੀ ਇਹਨੂੰ ਪੰਜਾਬ ਨੂੰ ਕਿਉਂਕਿ ਸਭ ਮੈਕਮਿਆਂ ਦੇ ਵਿੱਚ ਅਪਾਇੰਟਮੈਂਟਾਂ ਬਾਹਰ ਹੋ ਰਹੀਆਂ ਨੇ ਪੰਜਾਬ ਤੇ ਦਾ ਮਤਲਬ ਕਾਬਲ ਬੰਦੇ ਦੀ ਰਿਪੋਰਟਾਂ ਆ ਰਹੀਆਂ ਕਿ ਪਹਾਮ ਭਰਤੀ ਹੁੰਦੀ ਹੈ ਉੱਤੇ ਦੂਸਰੇ ਸੂਬਿਆਂ ਦੇ ਲੋਕਾਂ ਨੂੰ ਭਰਤੀ ਕੀਤਾ ਜਾਂਦਾ ਇਸ ਲਈ ਆਏ ਹੋਰ ਮੰਦਰ ਸਾਹਿਬ 'ਚ ਹਰ ਆਦਮੀ ਭੁਰਨਾ ਬਖਸਾਉਣ ਜਾਂਦਾ ਹੈ ਔਰ ਆਪਣੀ ਜਿਹੜੀਆਂ ਲੋਕਾਂ ਦਾ ਧੋਖਾ ਕੀਤਾ ਲੋਕਾਂ ਦਾ ਗੜਤ ਬਦਲਾਅ ਦੀ ਗੱਲ ਕੀਤੀ ਬਦਲਾਅ ਹੋਣਾ ਕੀ ਹੈ ਕਿ ਔਰ ਛੋਟ-ਛੋਟੀ ਜਿਹੜੀ ਨਹੀਂ ਦਿਖਾਵਾ ਜਿਹੜਾ ਕੀਤਾ ਜਾਂਦਾ ਕਿ ਇਹਨੇ ਡਰੱਗ ਚੁੱਕੀ ਇਹਨੇ ਸਮਗਲ ਔਰ ਫੜ ਲਈ ਹੈ ਜੀ ਇਹ ਤਾਂ ਆਮ ਛੋਟੇ-ਮੋਟੇ ਫੜੀ ਨਹੀਂ ਕੋਈ ਮਗਰਮਾ ਛੋਟਾ ਫੜੇ ਹੀ ਨਹੀਂ ਜਿਹੜੇ ਬਲੋਜਰ ਕੱਲ ਤੇ ਚੱਲਿਆ ਬਲੋਜਰ ਹੈ ਇਹ ਬਲੋਜਰ ਤਾਂ ਗਰੀਬਾਂ ਦੇ ਘਰ ਆ ਜਾਂਦੇ ਜਿਹੜੇ ਵਿਚਾਰੇ ਨਸ਼ਾ ਕਰਦੇ ਨੇ ਇਹ ਤਦਰਾਮ 2 ਗ੍ਰਾਮ ਔਰ ਗ੍ਰਾਮ ਇਹ ਜਿਹੜੇ ਜਿਹੜੇ ਇਹਨਾਂ ਦੇ ਮਹਿਲ ਪਾਏ ਨੇ ਫਾਰਮ ਹਾਊਸ ਨੇ بڑے-ਬڑے ਫਾਰਮ ਹਾਊਸ ਨੇ ਇਹ ਸਮਗਰਾਂਤ ਵੀ ਕਰਨ ਜਿਹੜੇ ਪੁਲਿਸ ਆਫੀਸਰ ਸੀ ਜਿਹੜੇ ਪੁਲਿਸ ਦੇ ਅਫਸਰ ਜਿਨ੍ਹਾਂ ਦੀ ਸ਼ਾਇਦ ਹੈ ਔਰ politcal ਆਗੂ ਜਿਨ੍ਹਾਂ ਦੀ ਸ਼ਾਇਦ ਦੇ ਉੱਤੇ ਪੰਜਾਬ ਨੂੰ ਇਸ ਸਮਗਰਾਂਤ ਦੇ ਹੱਥੋਂ ਕਪਕਤੀਤਾ ਨਸ਼ੇੜ ਇਹ ਜਿਹੜੇ ਡਰਗ ਵੇਚਣ ਵਾਲਿਆਂ ਦੇ ਔਰ ਜਿਹੜੇ ਲੁੱਟਖੋਹਾਂ ਕਰਨ ਵਾਲੇ ਇਹ ਜਿਹੜਾ ਨੈਕਸਸ ਸੀ ਕਿ ਨਾ politcal ਪੁਲਿਸ ਔਰ ਸਮਗਰਾਂਤ ਇਹ ਅਜੇ ਤੱਕ ਤੋੜ ਨਹੀਂ ਸਕੇ ਗਰੀਬਾਂ ਨੂੰ ਫੜ ਫੜ ਉਹਨਾਂ ਦੇ ਮਕਾਨ ਢਾਈ ਜਾਂਦੇ ਨਹੀਂ ਜਿਹੜੇ ਆ ਵੀ ਸਰਕਾਰੀ ਜ਼ਮੀਨਾਂ ਤੇ ਬੈਠੇ ਨਹੀਂ ਤੁਸੀਂ ਕਦੇ ਤੁਸੀਂ بڑے بڑے ਜਿਹੜੇ ਆਫੀਸਰਾਂ ਜਿਹਨਾਂ ਨੇ ਕਰਾਪਸ਼ਨ ਕਰਕੇ بڑے بڑے ਮਹਿਲ ਫਾਰਮ ਹਾਊਸ ਆ ਚੰਡੀਗੜ੍ਹ ਵਾਲਾ ਦਾਰਾ ਭਰਿਆ ਪਿਆ ਫਾਰਮ ਹਾਊਸਾਂ ਦਾ ਆਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਚਾਹੇ ਆਈਏ ਸਭ ਸਾਰੇ ਚਾਹੇ ਪੋਲਿਟੀਕਲ ਆ ਵੀ ਨੇ ਚਾਹੇ ਉਹ ਸਮਗਲਰ ਨਹੀਂ ਇਹ ਦਿਖਾਵਾ ਨਾ ਕਰਨਾ ਡਰਾਮਾ ਬਟ ਰੋਜਰ ਚਲਾਤਾ ਜੀ ਇਹ ਬਟ ਰੋਜਰ ਦਾ ਮਤਲਬ ਮੋਰੋ ਜੇ ਤਾਂ ਗਰੀਬਾਂ ਤੇ ਚੜ ਰਿਹਾ ਹੈ ਬੜਿਆ ਨੂੰ ਤਾਂ ਮਗਰਮਾਚਾ ਨੂੰ ਤਾਂ ਹੱਥੇ ਹੀ ਨਹੀਂ ਪਾਇਆ ਇਹਨਾਂ ਨੇ ਇਸ ਲਈ ਭਗਵੰਤ ਮਾਨ ਜੀ ਆ ਗੁਲਾਮੀ ਛੱਡੋ ਕੇਜਰੀਵਾਲ ਸਾਹਿਬ ਪੰਜਾਬ ਦੇ ਹਿੱਤਾ ਦੀ ਗੱਲ ਕਰੋ ਜੇ ਪੰਜਾਬੀਆਂ ਤਾਂ ਪੰਜਾਬ ਚ ਜਿਹੜਾ ਆ ਜਿਹੜਾ ਰੰਗਲਾ ਪੰਜਾਬ ਬਣਾਉਣਾ ਸੀ ਅੱਜ ਪੰਜਾਬ ਦੇ ਹਾਲਾਤ ਬੜੇ ਸੈਂਸਿਟਿਵ ਹੈ ਮੁਰਕੇ ਪੰਜਾਬ ਦੇ ਹਾਲਾਤ ਇੰਨੇ ਤਾਂ ਹਾਲਾਤ ਅਤਵਾਦ ਵਿਲੇ ਵੀ ਖਰਾਬ ਨਹੀਂ ਹੋਏ ਜਿੰਨੇ ਹੁਣ ਹੋ ਰਹੇ ਨੇ ਇਸ ਲਈ ਹੋਸ਼ ਕਰੋ ਇਹ ਕੈਦਰੀ ਬਾਲ ਦੀ ਗੁਲਾਮੀ ਕਰਨੀ ਛੱਡ ਦਿਓ ਪੰਜਾਬ ਦੇ ਲੋਕਾਂ ਦਾ ਇੰਟਰਸਟ ਵਾਚ ਕਰੋ ਇਹ ਮੈਂ ਅੱਜ ਬੇਨਤੀ ਕਰਾਂਗਾ ਹਰਮੰਦਰ ਸਾਹਿਬ ਦੇ ਵਿਚਾਰੇ ਹਾਂ ਕੈਦਰੀ ਫਾਰ ਨੂੰ ਇੰਡੀਪੈਂਡੈਂਟ ਰਾਜ ਕਰਨ ਦਾ ਉਹਨੂੰ ਮੌਕਾ ਦਿਓ